एनएनआर न्यूज़ थे फेसबुक पेज ते ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸੁਆਗਤ ਹੈ 9 ਅਗਸਤ 2025 ਤਕਰੀਬਨ 10:30 ਵਜੇ ਦੀ ਅਪਡੇਟ ਦਰਿਆ ਸਤਲੂ ਜੀ ਤੁਹਾਡੇ ਸਾਹਮਣੇ ਦੱਸਣੇ ਮੇ ਜਾ ਰਹੇ ਹਾਂ ਹਾਂ ਪਹਿਲਾਂ ਇੱਕ ਵਾਰ ਨਜ਼ਰ ਮਰਵਾਦਣਾ ਜਿਸ ਤਰ੍ਹਾਂ ਮੈਂ ਹਰ ਵਾਰੀ ਜੀ ਮਰਵਾਉਣਾ ਕਿ ਜੇ ਇਹ ਟੋਏ ਪੈ ਰਿਹਾ ਇਸ ਜਗ੍ਹਾ ਤੇ ਪਾਣੀ ਆ ਗਿਆ ਸੀ ਪਿਛਲੇ ਜੋ 5-6 ਦਿਨ ਹੋ ਚੁੱਕੇ ਹੈ ਪਰਾਈ ਦੀ ਜੋ ਤਾਜ਼ਾ ਰਿਪੋਰਟ ਹੈ ਦਰਿਆ ਸਤਲੁਜ ਦਾ ਜੋ ਪਾਣੀ ਤੁਸੀਂ ਦੇਖ ਸਕਦੇ ਹੋ ਇਹ ਪੱਥਰ ਸਾਰੇ ਪੱਟਾ ਕਿਵੇਂ ਜੀ ਸਾਰੇ ਨੰਗੇ ਤੇ ਆ ਬਿਲਕੁਲ ਕਹਿ ਸਕਦਾ ਕਿ ਸੁੱਕਿਆ ਪਿਆ ਪਾਣੀ ਵੀ ਨਹੀਂ ਕਹਿੰਦਾ ਜੋ ਪਾਣੀ ਆਇਆ ਸੀ ਉਹ ਪਾਣੀ ਖੜਾ ਜਰੂਰ ਹੈ ਤੇ ਅੰਦਰੋਂ ਵੀ ਦਰਿਆ ਅਗਲੀ ਸਾਈਡ ਸਾਹਮਣੇ ਦੇਖ ਸਕਦੇ ਹੋ ਕਿ ਇਹ ਵੀ ਸਾਰਾ ਖਾਲੀ ਹੋ ਚੁੱਕਿਆ ਟਿੱਬੀਆਂ ਨੰਗੀਆਂ ਹੋ ਚੁੱਕੀਆਂ ਤਾਂ ਅਫਵਾਹਾਂ ਤੋਂ ਬਚੋ ਬਹੁਤ ਸਰ ਸੋਸ਼ਲ ਮੀਡੀਆ ਤੇ ਆਪਣੇ ਅਕਾਊਂਟ ਤੇ ਫੇਕ ਵੀਡੀਓ ਪਾ ਰਹੇ ਐ ਕਿਦਰਿਆਂ ਸਤਲੁਜ ਦੇ ਵਿੱਚ ਬਹੁਤ ਸਾਰਾ ਪਾਣੀ ਆ ਗਿਆ ਉਹ ਸਭ ਕੁਝ ਗਲਤ ਹੈ ਫੇਕ ਹੈ ਪਰ ਜੋ ਉਸੇ ਤਰ੍ਹਾਂ ਸੱਚੀ ਸਹੀ ਤੇ ਸਟਿੱਕ ਹਰ ਵਾਰ ਜਾਣਕਾਰੀ ਦਿੰਨੇ ਆ ਤੇ ਉਹ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਸਤਲੁਜ ਦੇ ਵਿੱਚ ਹੁਣ ਪਾਣੀ ਬਹੁਤ ਘੱਟ ਨਾ ਮਾਤਰ ਅਤੇ ਸੁੱਕਿਆ ਪਿਆ ਦੋਨਾਂ ਸਥਿਤੀਆਂ ਤੁਹਾਨੂੰ ਸਾਰੀਆਂ ਦਿਖਾਤੀਆਂ ਵਾਂ ਤਾਂ ਹੁਣ ਦਰਿਆ ਸਤਲੁਜ ਦੇ ਵਿੱਚ ਪਾਣੀ ਨਹੀਂ ਹੈ ਤਾਂ ਬਹੁਤ ਸਾਰੇ ਲੋਕ ਡਰੇ ਹੋਏ ਸੀ ਉਹ ਇਸ ਵਕਤ ਦੀ ਜੋ ਵੱਡੀ ਅਪਡੇਟ ਮੈਂ ਤੁਹਾਡੇ ਸਾਹਮਣੇ ਸਾਹਮਣੇ ਦਿਖਾ ਰਿਹਾ ਕਿ ਹੁਣ ਦਰਨਦੀ ਲੋੜ ਨਹੀਂ ਹੈ ਫਿਲਹਾਲ ਪਾਖੜਾ ਦਾ ਜੋ ਲੈਵਲ ਹੈ ਉਹ ਕਾਫੀ ਹੱਦ ਵਧੀਆ ਹੋਇਆ ਹੈ ਜਦੋਂ ਪਾਖੜਾ ਤੋਂ ਡੈਮ ਤੋਂ ਪਾਣੀ ਛੱਡਿਆ ਜਾਂਦਾ ਹੈ ਤੇ ਫਿਰ ਕਾਫੀ ਦਿਨ ਪਾਣੀ ਸੁੱਕਦਾ ਨਹੀਂ ਇਹ ਜੋ بارشਾਂ ਦਾ ਪਾਣੀ ਜਾਂ ਰੋਪੜ ਤੋਂ ਆਉਂਦਾ ਪਾਣੀ ਤਾਂ ਉਹ ਇੱਕ ਦੋ ਦਿਨਾਂ ਦੇ ਵਿੱਚ ਉਤਰ ਜਾਂਦਾ ਪਾਣੀ ਦਰਿਆ ਸਤਲੂਜ ਦਾ ਤਾਂ ਇਹ ਤੁਸੀਂ ਦੋਨੇ ਸਾਈਡਾਂ ਪਾਣੀ ਚੱਲਦਾ ਨਹੀਂ तकरीबन ਖੜਾ ਪਾਣੀ ਜੋ ਪਾਣੀ ਪਿੱਛੇ ਆਇਆ ਸੀ ਉਹ ਹੀ ਹੈ ਸਾਰਾ ਖੜਾ ਹੈ ਪਾਣੀ ਅੱਗੇ ਤੱਕ ਤੁਸੀਂ ਦੇਖ ਸਕਦੇ ਹੋ ਸਾਰੀ ਤਸਵੀਰ ਸਤਲੁਜ ਦੀ ਕਿ ਪਾਣੀ ਨਾ ਮਾਤਰ ਥੋੜਾ ਹੈ ਜੇਕਰ ਪਾਣੀ ਦੀ ਰਸਤਾਰ ਦੀ ਗੱਲ ਕਰੀਏ ਤਾਂ ਪਾਣੀ ਲਗਭਗ ਖੜਾ ਹੀ ਹੈ ਹਾਂ ਤੁਸੀਂ ਦੇਖ ਸਕਦੇ ਹੋ